ਕਿੰਨੇ ਦੀ ਹੋ ਗਈ ਰਾਜੂ ਇਹ?
ਪੂਰੇ ਖੁੱਡੀ ਵਾਲੇ ਤੋਂ।
ਠੀਕ ਆ।
ਬਾਬਾ ਜੀ ਗੱਲ ਸੁਣ ਲਓ, ਇੱਕ ਵਾਰੀ ਗਿਆ ਇਨਸਾਨ ਦੇ ਘਰੇ, ਕੋਈ ਸਾਡੀ ਮੁਲਾਕਾਤ ਨਹੀਂ, ਕੋਈ ਦੋਸਤੀ ਨਹੀਂ। ਇਹ ਨਾ ਕਹੀਂ ਵੀ ਪਤਾ ਨਹੀਂ ਬੰਦਾ ਮਿਲਿਆ ਹੈ ਕੀ। ਮੈਨੂੰ ਤਾਂ ਰੱਬ ਨੇ ਰੋਟੀ ਬਹੁਤ ਦੇ ਰੱਖੀ ਹੈ, ਮੈਂ ਰੋਜ਼ ਦਾ ਮੰਡੀਆਂ ਦਾ ਰਾਜਾ ਬਣਾਇਆ ਹੈ ਕਿਹਦਾ? ਪਬਲਿਕ ਦਾ। ਘਰੋਂ ਰਾਜਾ ਨਹੀਂ ਮੈਂ, ਪਬਲਿਕ ਨੇ ਬਣਾਇਆ ਜਾਂ ਸਟਾਰਾਂ ਨੇ, ਨਗਰਾਂ ਨੇ, ਨਗਰ ਪਬਲਿਕ ਰੱਬ ਵਰਗੀ ਹੁੰਦੀ ਹੈ।
ਨਗਰ ਨੇ ਬਣਾਇਆ ਜੀ, ਨਗਰ ਨੇ। ਹਾਂ, ਨਗਰ ਬਣਾਉਂਦਾ ਜੀ। ਹਾਂ, ਉਹ ਰੱਬ ਵਰਗੀ ਹੁੰਦੀ ਆ।
ਤੇ ਇਹ ਬੰਦੇ ਤੋਂ ਅੱਜ ਤੈਨੂੰ ਪੱਠ ਲੈ ਕੇ ਦਿੱਤੀ ਹੈ, ਇਹ ਨਾ ਕਹਿਦੀ ਮਹਿੰਗੀ ਹੈ। ਜੇ ਤੈਨੂੰ ਮਹਿੰਗੀ ਲੱਗਦੀ ਹੈ ਪੱਠ ਛੱਡਦੀ, ਮੈਂ ਲੈ ਜੂ। ਸੌਦਾ ਹੋ ਗਿਆ ਮੇਰਾ, ਪੈਸੇ ਵੀ ਹੈਗੇ ਦੇ ਕੇ ਜਾ।
ਕਿੰਨੇ ਦਾ ਹੋ ਗਿਆ ਰਾਜੂ? ਮਾੜਾ ਖੁੱਲਾ ਕਰੀ ਥੋੜਾ।
ਚੌਵੀ ਹਜ਼ਾਰ ਦਾ ਪਹਿਲੇ ਸੂਏ ਪੱਠ
ਦੇਖ ਸਕਦੇ ਹੋ ਬਈ ਬੱਕਰੀ ਤੁਸੀਂ ਪੱਠ ਬਹੁਤ ਵਧੀਆ ਪੱਠ ਆ।
ਠੀਕ ਆ, ਆਪਾਂ ਨੂੰ ਮਨਜ਼ੂਰ ਆ ਜੋ ਤੈਂ ਕਰਤਾ।
ਮਨਜ਼ੂਰ ਹੈ।
ਹੂੰ।
ਅੱਗੇ ਤੇਰੀ ਕਿਸਮਤ ਆ, ਰਾਜੀ ਕੁਸੀ ਘਰੇ ਲਿਆ ਕੇ ਇਹਨੂੰ ਬੰਨ
ਚੌਵੀ ਹਜ਼ਾਰ ਦਾ ਸੌਦਾ ਕਰਾਤਾ ਰਾਜੂ ਨੇ।
ਤੈਨੂੰ ਤੈਨੂੰ ਮੈਂ ਦੱਸਦਾ, ਮੈਂ ਕੁਝ ਪਹਿਲਾਂ ਹੋਰ ਕਹਿਣਾ ਸੀ, ਪਰ ਚਾਹੇ ਤੇਰੀ ਗੱਲ ਤੇ ਫੁੱਲ ਚੜਾ ਦੇ ਆਪਾਂ।
ਲੈ।
ਚੜ੍ਹਦੀ ਕਲਾ।
ਪੂਰੇ ਬਾਈ ਤੇਰੀ ਸਸਤੀ ਦਾ ਨਹੀਂ ਵਿਕੀ, ਖੁਸ਼ ਹੈ?
ਓਏ ਆਹ ਨਾ ਲਾਈ ਜਾਂਦੇ, ਦੇਖਦੇ ਆ ਵੀ ਅੱਜ ਵੇਚ ਹੀ ਦਿੱਤੀ। ਆਹ ਨਾ ਲਾਈ ਦੇਖ ਤਾਂ ਸਹੀ ਇੱਕ ਮਿੰਟ।
ਲੈ ਬਾਬਾ ਜੀ ਦੇ ਕੇਰਾਂ ਦੋਏ ਕੰਨ ਝੋਲੀ ਚ ਪਾ ਦੇ, ਫਿਰ ਆਪਾਂ ਪੈਸੇ ਗਿਣਾਂਗੇ ਖੁਸ਼ ਕਰਕੇ।
ਲਓ ਬਈ।
ਮਹਾਰਾਜ ਤੈਨੂੰ ਵਾਧਾ ਕਰੇ। ਲੈ ਬਾਬਾ ਜੀ ਛੱਡ ਦੇ, ਹੁਣ ਤੇਰੀ ਹੋ ਗਈ, ਅਸੀਂ ਵੀ ਨਹੀਂ ਹੱਥ ਲਾਉਂਦੇ।